ਸਤਿ ਸ੍ਰੀ ਅਕਾਲ ਪਿਆਰੇ ਬੱਚਿਓ, ਸਵਾਗਤ ਕਰਦੀ ਹਾਂ ਮੈਂ ਤੁਹਾਡਾ Nehas Fun Concepts ਦੇ ਵਿੱਚ। ਅੱਜ ਹੈ ਪੰਜਾਬੀ ਦੀ ਜਮਾਤ ਤੇ ਅੱਜ ਪੰਜਾਬੀ ਦੀ ਜਮਾਤ ਦੇ ਵਿੱਚ ਅਸੀਂ ਬੜੀ ਹੀ ਰੋਚਕ ਕਹਾਣੀ ਨੂੰ ਪੜਾਂਗੇ, ਜਿਹਦਾ ਨਾਂ ਹੈ ਚੂਹਾ ਅਤੇ ਰਿਸ਼ੀ। ਚੂਹਾ ਯਾਨੀ ਕਿ ਮਾਊਸ, ਰਿਸ਼ੀ ਯਾਨੀ ਕਿ ਸੇਂਟ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਦੱਸਿਆ ਹੈ ਕਿ ਮਾੜੇ ਬੰਦੇ ਨਾਲ ਕੋਈ ਜਿੰਨੀ ਮਰਜ਼ੀ ਨੇਕੀ ਕਰ ਲਵੇ, ਉਹ ਆਪਣੀ ਮਾੜੀ ਆਦਤ ਨਹੀਂ ਛੱਡਦਾ। ਮਤਲਬ ਕਿਹਾ ਤਾਂ ਜਾਂਦਾ ਕਿ ਸਾਨੂੰ ਸਾਰਿਆਂ ਦੇ ਨਾਲ ਪਰਉਪਕਾਰ ਕਰਨਾ ਚਾਹੀਦਾ, ਸਾਰਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਪਰ ਕਈ ਅਜਿਹੇ ਮਾੜੇ ਬੰਦੇ ਵੀ ਹੁੰਦੇ ਹਨ ਕਿ ਜਿਨ੍ਹਾਂ ਦਾ ਜਿੰਨਾ ਮਰਜ਼ੀ ਫਾਇਦਾ ਤੁਸੀਂ ਕਰਾ ਦਿਓ, ਉਹਨਾਂ ਨੇ ਆਪਣੀ ਮਾੜੀ ਆਦਤ ਛੱਡਣੀ ਨਹੀਂ ਹੁੰਦੀ। ਇੱਕ ਮਹਾਤਮਾ ਨੇ ਚੂਹੇ ਨਾਲ ਨੇਕੀ ਕਰਕੇ ਉਸ ਨੂੰ ਸ਼ੇਰ ਬਣਾ ਦਿੱਤਾ। ਉਹ ਸ਼ੇਰ ਬਣ ਕੇ ਰਿਸ਼ੀ ਨੂੰ ਹੀ ਮਾਰਨ ਜਾ ਪਿਆ। ਪੜੋ ਇਸ ਕਹਾਣੀ ਵਿੱਚ ਕੀ ਹੈ। ਦੇਖੋ, ਇਸ ਤਸਵੀਰ ਵਿੱਚ ਦਿਖਾਇਆ ਵੀ ਗਿਆ ਹੈ, ਇੱਕ ਰਿਸ਼ੀ ਆਪਣੀ ਕੁਟੀਆ ਦੇ ਬਾਹਰ ਬੈਠਾ ਹੈ ਤੇ ਇੱਕ ਨਿੱਕਾ ਜਿਹਾ ਚੂਹਾ ਉਹਦੇ ਕੋਲੋਂ ਸਹਾਇਤਾ ਮੰਗ ਰਿਹਾ ਹੈ ਤੇ ਰਿਸ਼ੀ ਉਹਨੂੰ ਰੋਟੀ ਖਿਲਾ ਰਿਹਾ ਹੈ। ਜਿਵੇਂ ਬੱਚਿਓ, ਤੁਹਾਡੇ ਸਕੂਲਾਂ ਦੇ ਵਿੱਚ ਵੀ ਕੰਪੀਟੀਸ਼ਨਸ ਹੁੰਦੇ ਹੈ, ਸਟੋਰੀ ਟੈਲਿੰਗ ਕੰਪੀਟੀਸ਼ਨ, ਕਹਾਣੀ ਸੁਣਾਓ ਕੰਪੀਟੀਸ਼ਨ, ਉਸ ਦੇ ਵਿੱਚ ਤੁਸੀਂ ਇਹ ਕਹਾਣੀ ਸੁਣਾ ਕੇ ਰੋਚਕ ਢੰਗ ਨਾਲ ਇਨਾਮ ਜਿੱਤ ਸਕਦੇ ਹੋ। ਤਾਂ ਆਓ ਪੜ੍ਹਦੇ ਹਾਂ ਇਹ ਕਹਾਣੀ ਨੂੰ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਰਿਸ਼ੀ ਆਪਣੀ ਕੁਟੀਆ ਦੇ ਅੱਗੇ ਬੈਠਾ ਚੜ੍ਹ ਰਹੇ ਸੂਰਜ ਦਾ ਨਜ਼ਾਰਾ ਵੇਖ ਰਿਹਾ ਸੀ। ਕੁਟੀਆ ਯਾਨੀ ਕਿ ਝੌਂਪੜੀ, ਝੌਂਪੜੀ ਦੇ ਅੱਗੇ ਬੈਠਾ ਹੋਇਆ ਰਿਸ਼ੀ ਉਗਦੇ ਹੋਏ ਸੂਰਜ ਨੂੰ ਵੇਖ ਰਿਹਾ ਸੀ। ਅਚਾਨਕ ਇੱਕ ਕਾਂ ਉੱਥੋਂ ਉੱਡਦਾ ਹੋਇਆ ਲੰਘਿਆ। ਉਸਨੇ ਆਪਣੀ ਚੁੰਝ ਵਿੱਚ ਇੱਕ ਚੂਹਾ ਚੁੱਕਿਆ ਹੋਇਆ ਸੀ। ਹੁਣ ਇੱਕ ਕਊਆ ਉੱਥੋਂ ਦੀ ਉੱਪਰੋਂ ਦੀ ਜਾ ਰਿਹਾ ਸੀ ਤੇ ਉਹਨੇ ਆਪਣੀ ਚੁੰਝ ਦੇ ਵਿੱਚ ਚੂਹਾ ਚੱਕਿਆ ਹੋਇਆ ਸੀ ਉਹਨੂੰ ਖਾਣ ਲਈ। ਹੋਰ ਕਾਵਾਂ ਨੂੰ ਵੇਖ ਕੇ ਉਹ ਕਾਂ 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 ਕਰਨ ਲੱਗ ਗਿਆ ਤੇ ਉਸ ਦਾ ਮੂੰਹ ਜਿਉਂ ਹੀ ਖੁੱਲਿਆ, ਤਿਉਂ ਹੀ ਉਹ ਚੂਹਾ ਹੇਠਾਂ ਆ ਡਿੱਗਿਆ। ਹੁਣ ਬੋਲਣ ਦੇ ਨਾਲ ਕੀ ਹੋਇਆ? ਉਹਦੀ ਚੁੰਝ ਖੁੱਲੀ ਤੇ ਚੂਹਾ ਨੀਚੇ ਗਿਰ ਗਿਆ। ਜਿਸ ਥਾਂ ਚੂਹਾ ਡਿੱਗਿਆ, ਉੱਥੇ ਕੁਝ ਘਾਹ ਫੂਹ ਪਿਆ ਹੋਇਆ ਸੀ। ਹੁਣ ਦੇਖੋ, ਜਿਵੇਂ ਇੱਥੇ ਘਾਹ ਫੂਹ ਪਿਆ ਹੋਇਆ ਹੈ, ਹੈਨਾ, ਇਹਦੇ ਉੱਤੇ ਆ ਕੇ ਚੂਹਾ ਡਿੱਗਿਆ ਤਾਂ ਉਹ ਮਰਿਆ ਨਹੀਂ, ਪਰ ਹਾਂ ਉਹਨੂੰ ਸੱਟਾਂ ਲੱਗ ਗਈਆਂ। ਇਸ ਲਈ ਚੂਹੇ ਨੂੰ ਬਹੁਤ ਚੋਟ ਨਾ ਲੱਗੀ, ਬਹੁਤ ਜ਼ਿਆਦਾ ਸੱਟ ਨਾ ਲੱਗੀ, ਹਾਂ ਥੋੜੀ ਬਹੁਤੀ ਤਾਂ ਲੱਗੀ। ਉਹ ਇੱਕਦਮ ਉੱਠਿਆ ਤੇ ਰਿਸ਼ੀ ਦੇ ਕੋਲ ਆ ਗਿਆ। ਹੁਣ ਉਹ ਰਿਸ਼ੀ ਦੇ ਕੋਲ ਸਹਾਇਤਾ ਮੰਗਣ ਲਈ ਆਂਦਾ। ਰਿਸ਼ੀ ਨੂੰ ਉਸ ਚੂਹੇ ਉੱਤੇ ਦਇਆ ਆ ਗਈ। ਦਇਆ ਆ ਗਈ ਮਤਲਬ ਤਰਸ ਆ ਗਿਆ। ਉਸਨੇ ਉਸ ਚੂਹੇ ਨੂੰ ਖਾਣ ਲਈ ਰੋਟੀ ਦਾ ਇੱਕ ਟੁਕੜਾ ਦੇ ਦਿੱਤਾ। ਜਿਵੇਂ ਕਿ ਅਸੀਂ ਤਸਵੀਰ ਦੇ ਵਿੱਚ ਵੀ ਦੇਖਿਆ ਸੀ, ਰਿਸ਼ੀ ਚੂਹੇ ਨੂੰ ਰੋਟੀ ਦਾ ਇੱਕ ਟੁਕੜਾ ਖਿਲਾ ਰਿਹਾ ਹੁੰਦਾ ਹੈ। ਰੋਟੀ ਖਾ ਕੇ ਚੂਹਾ ਚੰਗਾ ਭਲਾ ਹੋ ਗਿਆ। ਹੁਣ ਥੋੜੀ ਜਿਹੀ ਜਾਨ ਪੈ ਗਈ ਚੂਹੇ ਦੇ ਵਿੱਚ, ਤਕੜਾ ਹੋ ਗਿਆ। ਇੱਕ ਦਿਨ ਚੂਹੇ ਨੇ ਰਿਸ਼ੀ ਨੂੰ ਕਿਹਾ, ਮੈਨੂੰ ਆਪਣੀ ਕੁਟੀਆ ਦੇ ਨੇੜੇ ਰਹਿਣ ਦੀ ਆਗਿਆ ਦਿਓ, ਨਹੀਂ ਤਾਂ ਮੈਨੂੰ ਕਾਂ ਖਾ ਜਾਣਗੇ। ਰਿਸ਼ੀ ਨੇ ਕਿਹਾ, ਠੀਕ ਹੈ। ਹੁਣ ਦੇਖੋ ਬੱਚਿਓ, ਜ਼ਿਆਦਾ ਮੋਹ ਵੀ ਵਧੀਆ ਨਹੀਂ ਹੁੰਦਾ। ਰਿਸ਼ੀ ਲਈ ਵੀ ਇਹ ਮੋਹ ਅੱਗੇ ਜਾ ਕੇ ਖਤਰਨਾਕ ਸਾਬਿਤ ਹੋਊਗਾ। ਕਿਵੇਂ? ਦੇਖੋ, ਇਹ ਚੂਹਾ ਹਜੇ ਤਾਂ ਉਸ ਤੋਂ ਆਗਿਆ ਕੀ ਮੰਗ ਰਿਹਾ ਕਿ ਮੈਨੂੰ ਆਪਣੀ ਝੌਂਪੜੀ ਦੇ ਕੋਲ ਰਹਿਣ ਦਿਓ, ਨਹੀਂ ਤਾਂ ਬਾਕੀ ਜਾਨਵਰ ਕੌਵੇ ਵਗੈਰਾ ਮੈਨੂੰ ਚੱਕ ਕੇ ਲੈ ਜਾਓਗੇ ਤੇ ਖਾ ਜਾਓਗੇ। ਠੀਕ ਹੈ, ਰਿਸ਼ੀ ਕਹਿ ਦਿੰਦਾ ਠੀਕ ਹੈ। ਤਦ ਚੂਹਾ ਮੌਜ ਦੇ ਨਾਲ ਉਸ ਕੁਟੀਆ ਦੇ ਨੇੜੇ ਰਹਿਣ ਲੱਗ ਪਿਆ। ਹਰ ਰੋਜ਼ ਖਾਣ ਲਈ ਰੋਟੀ ਮਿਲਣ ਕਾਰਨ ਚੂਹਾ ਛੇਤੀ ਹੀ ਤਕੜਾ ਹੋ ਗਿਆ। ਪਹਿਲੇ ਤਾਂ ਕਮਜ਼ੋਰ ਜਿਹਾ ਸੀ ਚੂਹਾ, ਹੁਣ ਉਹ ਕਾਫੀ ਤਕੜਾ ਹੋ ਗਿਆ।
ਇੱਕ ਦਿਨ ਇੱਕ ਬਿੱਲੀ ਨੇ ਉਸ ਚੂਹੇ ਨੂੰ ਵੇਖਿਆ ਅਤੇ ਉਸ ਨੂੰ ਖਾਣ ਲਈ ਦੌੜੀ। ਚੂਹਾ ਭੱਜ ਕੇ ਰਿਸ਼ੀ ਦੇ ਕੋਲ ਆ ਗਿਆ। "ਮਹਾਰਾਜ ਬਚਾਓ, ਮਹਾਰਾਜ ਬਚਾਓ," ਆਖਦਾ ਚੂਹਾ ਡਰ ਦੇ ਨਾਲ ਕੰਬ ਰਿਹਾ ਸੀ। ਹੁਣ ਕਿਉਂਕਿ ਉਹਨੂੰ ਆਪਣੀ ਮੌਤ ਨਜ਼ਰ ਆ ਰਹੀ ਸੀ, ਭੱਜ ਕੇ ਜਾਂਦਾ ਰਿਸ਼ੀ ਦੇ ਕੋਲ, ਕਹਿੰਦਾ, "ਮੈਨੂੰ ਬਚਾਓ, ਮੈਨੂੰ ਬਿੱਲੀ ਖਾਣ ਲਈ ਆ ਗਈ ਹੈ।" ਤੇ ਡਰ ਦੇ ਮਾਰੇ ਉਹ ਕੰਬ ਰਿਹਾ ਸੀ, ਮਤਲਬ ਕਿ ਕਪਕਪੀ ਜਿਹੀ ਛਾ ਗਈ ਸੀ ਉਹਦੇ ਸਰੀਰ ਦੇ ਵਿੱਚ। ਰਿਸ਼ੀ ਨੇ ਚੂਹੇ ਨੂੰ ਝੱਟ ਇੱਕ ਵੱਡੀ ਸਾਰੀ ਬਿੱਲੀ ਬਣਾ ਦਿੱਤਾ। ਉਸ ਨੂੰ ਵੇਖ ਕੇ ਚੂਹੇ ਨੂੰ ਖਾਣ ਆਈ ਬਿੱਲੀ ਦੌੜ ਗਈ। ਚੂਹੇ ਨੇ ਰਿਸ਼ੀ ਦਾ ਧੰਨਵਾਦ ਕੀਤਾ। ਹੁਣ ਚੂਹੇ ਨੂੰ ਬਣਾ ਦਿੱਤਾ ਰਿਸ਼ੀ ਨੇ ਬਿੱਲੀ, ਕਿਉਂਕਿ ਰਿਸ਼ੀਆਂ ਦੇ ਕੋਲ ਤਾਕਤ ਹੁੰਦੀ ਹੈ, ਪਾਵਰਸ ਹੁੰਦੀ ਹੈ, ਤਾਂ ਉਹਨੇ ਆਪਣੀ ਪਾਵਰਸ ਦਾ ਇਸਤੇਮਾਲ ਕੀਤਾ ਤੇ ਚੂਹੇ ਨੂੰ ਬਿੱਲੀ ਬਣਾ ਦਿੱਤਾ। ਹੁਣ ਆਪਣੇ ਸਾਹਮਣੇ ਵੱਡੀ ਬਿੱਲੀ ਨੂੰ ਦੇਖ ਕੇ ਜਿਹੜੀ ਬਿੱਲੀ ਝਪੱਟਾ ਮਾਰਨ ਆ ਰਹੀ ਸੀ, ਉਹ ਡਰ ਗਈ ਤੇ ਉਹ ਵਾਪਸ ਭੱਜ ਗਈ। ਅਜੇ ਥੋੜੇ ਹੀ ਦਿਨ ਲੰਘੇ ਸਨ ਕਿ ਇੱਕ ਕੁੱਤੇ ਨੇ ਬਿੱਲੀ ਬਣੇ ਹੋਏ ਚੂਹੇ ਨੂੰ ਵੇਖ ਲਿਆ। ਹੁਣ ਇਹ ਪੋਇਮ ਤਾਂ ਤੁਸੀਂ ਸਾਰਿਆਂ ਨੇ ਛੋਟੇ ਹੁੰਦੇ ਸੁਣਿਆ ਹੀ ਹੋਣੀ ਹੈ, ਚੂਹਾ ਡਰਤਾ ਬਿੱਲੀ ਸੇ, ਬਿੱਲੀ ਡਰਤੀ ਟੌਮੀ ਸੇ, ਹਨਾ? ਹੁਣ ਬਿੱਲੀ ਜੋ ਬਣ ਗਿਆ ਸੀ ਚੂਹਾ, ਉਹਨੂੰ ਦੇਖ ਕੇ ਕੁੱਤਾ ਆ ਜਾਂਦਾ। ਉਹ ਝੱਟ ਉਸ ਨੂੰ ਖਾਣ ਲਈ ਆਇਆ। ਚੂਹਾ ਫੇਰ ਰਿਸ਼ੀ ਦੇ ਕੋਲ ਨੱਸਿਆ ਆਇਆ। ਹੁਣ ਦੇਖੋ, ਜੋ ਬਿੱਲੀ ਬਣੀ ਸੀ, ਚੂਹਾ ਜਿਹੜਾ ਬਿੱਲੀ ਬਣ ਗਿਆ ਹੋਇਆ ਸੀ, ਉਹਦੇ ਕੋਲ ਕੁੱਤਾ ਆ ਜਾਂਦਾ ਹੈ। ਕੁੱਤਾ ਕਹਿੰਦਾ, "ਮੈਂ ਇਸ ਬਿੱਲੀ ਨੂੰ ਮਾਰ ਕੇ ਖਾ ਜਾਵਾਂ।" ਤਾਂ ਫੇਰ ਉਹ ਜੋ ਚੂਹਾ ਸੀਗਾ, ਜੋ ਬਿੱਲੀ ਬਣ ਚੁੱਕਾ ਸੀ, ਭੱਜ ਕੇ ਕਿਹਦੇ ਕੋਲ ਜਾਂਦਾ? ਰਿਸ਼ੀ ਦੇ ਕੋਲ ਜਾਂਦਾ। ਨੱਸਿਆ ਆਇਆ ਮਤਲਬ ਭੱਜਿਆ ਆਇਆ। ਰਿਸ਼ੀ ਨੇ ਉਸੇ ਪਲ ਉਸ ਨੂੰ ਇੱਕ ਵੱਡਾ ਕੁੱਤਾ ਬਣਾ ਦਿੱਤਾ। ਹੁਣ ਰਿਸ਼ੀ ਕੀ ਕਰ ਸਕਦਾ ਸੀ? ਹੁਣ ਉਹਨੇ ਬਿੱਲੀ ਦਾ ਸਰੀਰ ਉਹਦਾ ਹਟਾ ਕੇ ਉਹਨੂੰ ਕੁੱਤੇ ਦਾ ਸਰੀਰ ਦੇ ਦਿੱਤਾ। ਚੂਹੇ ਨੇ ਫੇਰ ਰਿਸ਼ੀ ਨੂੰ ਨਮਸਕਾਰ ਕੀਤੀ ਅਤੇ ਧੰਨਵਾਦ ਕੀਤਾ। ਹੁਣ ਉਹਨੂੰ thank you ਕਹਿ ਦਿੰਦਾ। ਅੱਗੇ ਕੀ ਹੁੰਦਾ? ਇੱਕ ਦਿਨ ਇੱਕ ਸ਼ੇਰ ਨੇ ਇਸ ਕੁੱਤੇ ਨੂੰ ਵੇਖ ਲਿਆ। ਸ਼ੇਰ ਦੇ ਮੂੰਹ ਵਿੱਚ ਪਾਣੀ ਆ ਗਿਆ। ਹੁਣ ਕੁੱਤੇ ਤੋਂ ਵੱਡਾ ਕੀ ਆ ਗਿਆ ਜੰਗਲ ਦੇ ਵਿੱਚ? ਸ਼ੇਰ। ਸ਼ੇਰ ਦੇ ਮੂੰਹ ਵਿੱਚ ਪਾਣੀ ਆ ਜਾਂਦਾ ਕਿ ਅੱਜ ਤਾਂ ਮੈਂ ਇਸ ਕੁੱਤੇ ਨੂੰ ਮਾਰ ਕੇ ਖਾ ਜਾਵਾਂ। ਮੂੰਹ ਵਿੱਚ ਪਾਣੀ ਆ ਗਿਆ ਦਾ ਮਤਲਬ ਭੁੱਖ ਜਾਗ ਗਈ। ਉਹ ਅਜੇ ਕੁੱਤੇ ਨੂੰ ਕੱਟਣ ਹੀ ਲੱਗਿਆ ਸੀ ਕਿ ਰਿਸ਼ੀ ਨੇ ਉਸ ਨੂੰ ਇੱਕ ਵੱਡਾ ਸ਼ੇਰ ਬਣਾ ਦਿੱਤਾ। ਕੁੱਤੇ ਦਾ ਸਰੀਰ ਤਿਆਗ ਕੇ ਉਹਨੂੰ ਸ਼ੇਰ ਦਾ ਸਰੀਰ ਦੇ ਦਿੱਤਾ। ਹੁਣ ਸ਼ੇਰ ਬਣੇ ਚੂਹੇ ਨੂੰ ਕਿਸੇ ਦਾ ਡਰ ਨਹੀਂ ਸੀ। ਸਗੋਂ ਉੱਥੋਂ ਲੰਘਦੇ ਲੋਕ ਉਸ ਤੋਂ ਡਰਦੇ ਸਨ। ਰਿਸ਼ੀ ਕਹਿੰਦਾ, "ਭਾਈ ਡਰੋ ਨਾ, ਇਹ ਤਾਂ ਚੂਹਾ ਹੈ, ਮੈਂ ਇਸ ਨੂੰ ਬਚਾਉਣ ਲਈ ਹੀ ਸ਼ੇਰ ਬਣਾਇਆ ਹੈ।" ਇਹ ਸੁਣ ਕੇ ਚੂਹਾ ਬੜਾ ਦੁਖੀ ਹੋਇਆ। ਉਹ ਸ਼ੇਰ ਹੀ ਦਿਸਣਾ ਚਾਹੁੰਦਾ ਸੀ। ਉਸ ਨੂੰ ਚੰਗਾ ਲੱਗਦਾ ਸੀ ਕਿ ਲੋਕ ਉਸ ਤੋਂ ਡਰਨ। ਹੁਣ ਚੂਹੇ ਦੇ ਵਿੱਚ ਹੰਕਾਰ ਭਾਵਨਾ ਆ ਗਈ ਸੀ। ਕਿੱਥੇ ਤਾਂ ਉਹ ਛੋਟਾ ਜਿਹਾ ਚੂਹਾ ਸੀ ਤੇ ਹੁਣ ਬਣ ਗਿਆ ਸੀ ਇੱਕ ਵੱਡਾ ਸਾਰਾ ਸ਼ੇਰ। ਉਹ ਲੋਕਾਂ ਨੂੰ ਡਰਾਉਣਾ ਚਾਹੁੰਦਾ ਸੀ, ਉਹ ਆਪਣੀ ਹੈਂਕੜੀ ਬਣਾ ਕੇ ਰੱਖਣਾ ਚਾਹੁੰਦਾ ਸੀ। ਰਿਸ਼ੀ ਦੇ ਕਹੇ ਹੋਏ ਸ਼ਬਦ ਕਿ ਇਹ ਤਾਂ ਚੂਹਾ ਹੀ ਹੈ, ਮੈਂ ਹੀ ਇਹਨੂੰ ਸ਼ੇਰ ਬਣਾਇਆ ਹੈ, ਉਹਨੂੰ ਚੰਗੇ ਨਹੀਂ ਲੱਗੇ। ਤਾਂ ਆਓ ਦੇਖਦੇ ਹਾਂ ਅੱਗੇ ਕੀ ਹੁੰਦਾ ਹੈ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਸ ਨੂੰ ਉਹ ਖਤਰਨਾਕ ਸ਼ੇਰ ਸਮਝਦੇ ਸਨ, ਉਹ ਅਸਲ ਤੇ ਚੂਹਾ ਹੈ। ਰਿਸ਼ੀ ਨੇ ਉਸ ਦਾ ਰੂਪ ਹੀ ਸ਼ੇਰ ਦਾ ਬਣਾਇਆ ਹੋਇਆ ਹੈ। ਤਦ ਲੋਕ ਉਸ ਸ਼ੇਰ ਤੋਂ ਡਰਨੋਂ ਹਟ ਗਏ। ਹੁਣ ਉਹਦੀ ਇੰਪੋਰਟੈਂਸ ਘੱਟ ਹੋ ਗਈ, ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹਦੇ ਅੰਦਰ ਤਾਂ ਇੱਕ ਚੂਹਾ ਛਿਪਿਆ ਹੋਇਆ, ਇਹ ਅਸਲੀਅਤ ਵਿੱਚ ਸ਼ੇਰ ਨਹੀਂ ਹੈ। ਸ਼ੇਰ ਨੇ ਸੋਚਿਆ, ਜੇ ਰਿਸ਼ੀ ਲੋਕਾਂ ਨੂੰ ਅਸਲੀ ਗੱਲ ਨਾ ਦੱਸਦਾ ਤਾਂ ਉਸ ਦਾ ਲੋਕਾਂ ਦੇ ਵਿੱਚ ਡਰ ਬਣਿਆ ਰਹਿਣਾ ਸੀ। ਇਸ ਪੁਆੜੇ ਦੀ ਜੜ ਇਹ ਰਿਸ਼ੀ ਹੈ। ਪੁਆੜੇ ਮਤਲਬ ਪੰਗੇ ਦੀ ਜੜ। ਇਸ ਨੂੰ ਮਾਰ ਦੇਣਾ ਚਾਹੀਦਾ ਹੈ। ਇੱਕ ਦਿਨ ਜਦੋਂ ਰਿਸ਼ੀ ਸੋ ਰਿਹਾ ਸੀ, ਸ਼ੇਰ ਉਸ ਉੱਤੇ ਝਪਟਣ ਲੱਗਿਆ। ਰਿਸ਼ੀ ਨੂੰ ਸ਼ੇਰ ਦੀ ਨੀਅਤ ਦਾ ਪਹਿਲਾਂ ਹੀ ਪਤਾ ਲੱਗ ਗਿਆ ਸੀ। ਉਹ ਸ਼ੇਰ ਦੇ ਹਮਲੇ ਤੋਂ ਪਹਿਲਾਂ ਹੀ ਜਾਗ ਪਿਆ। ਉਸਨੇ ਉਸੇ ਟਾਈਮ ਸ਼ੇਰ ਨੂੰ ਝੱਟ ਚੂਹਾ ਬਣਾ ਦਿੱਤਾ। ਤਦ ਉਹ ਚੂਹਾ ਆਪਣੀ ਕਰਨੀ ਉੱਤੇ ਸ਼ਰਮਿੰਦਾ ਹੋ ਕੇ ਉੱਥੋਂ ਭੱਜ ਗਿਆ। ਰਿਸ਼ੀ ਕਹਿਣ ਲੱਗਿਆ, ਜਿਸ ਥਾਲੀ ਵਿੱਚ ਖਾਈਏ ਉਸ ਵਿੱਚ ਛੇਕ ਕਰਨ ਵਾਲਿਆਂ ਦਾ ਇਹੋ ਹਾਲ ਹੁੰਦਾ ਹੈ। ਤਾਂ ਬੱਚਿਓ, ਇਹ ਕਹਾਣੀ ਲਿਖੀ ਹੈ ਕਰਨੈਲ ਸਿੰਘ ਸੋਮਲ ਜੀ ਨੇ। ਇਸ ਕਹਾਣੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ ਕਿ ਜ਼ਰੂਰੀ ਨਹੀਂ ਕਿ ਹਰ ਇਨਸਾਨ ਚੰਗਾ ਹੋਵੇ। ਕਈ ਮਾੜੀ ਨੀਅਤ ਵਾਲੇ ਲੋਕ ਇੱਦਾਂ ਵੀ ਹੁੰਦੇ ਹਨ ਜਿਨ੍ਹਾਂ ਦਾ ਜਿੰਨਾ ਮਰਜ਼ੀ ਭਲਾ ਤੁਸੀਂ ਕਰ ਦਵੋ, ਉਹਨਾਂ ਨੇ ਆਪਣੀ ਮਾੜੀ ਆਦਤ ਨੂੰ ਛੱਡਣਾ ਨਹੀਂ ਹੁੰਦਾ। ਹੁਣ ਦੇਖੋ, ਜਿਵੇਂ ਹੀ ਚੂਹਾ ਆਪਣੇ ਅਸਲੀ ਰੂਪ ਵਿੱਚ ਆ ਜਾਂਦਾ ਹੈ, ਰਿਸ਼ੀ ਉਹਨੂੰ ਅਸਲੀ ਰੂਪ ਵਿੱਚ ਕਰ ਦਿੰਦਾ ਹੈ, ਉਦੋਂ ਹੀ ਆਪਣੀ ਜਾਨ ਨੂੰ ਬਚਾਉਂਦੇ ਹੋਏ ਉੱਥੋਂ ਦੀ ਭੱਜ ਜਾਂਦਾ ਹੈ। ਹੁਣ ਉਹਦੀ ਹੈਂਕੜੀ ਵੀ ਕਿਸੇ ਕੰਮ ਦੀ ਨਹੀਂ ਰਹੀ ਤੇ ਉਹਦਾ ਜਿਹੜਾ ਡਰ ਬਣਾਉਣ ਦੀ ਆਕੜ ਸੀਗੀ ਜਾਂ ਉਹਦੀ ਤਰਕੀਬ ਸੀਗੀ ਕਿ ਮੈਂ ਲੋਕਾਂ ਦੇ ਵਿੱਚ ਆਪਣਾ ਡਰ ਬਣਾ ਕੇ ਰੱਖਾਂ, ਉਹ ਵੀ ਕਿਸੇ ਕੰਮ ਦੀ ਨਹੀਂ ਰਹੀ। ਤਾਂ ਇਹ ਸੀ ਕਹਾਣੀ ਰਿਸ਼ੀ ਅਤੇ ਚੂਹੇ ਦੀ। ਮੈਨੂੰ ਲੱਗਦਾ ਤੁਹਾਨੂੰ ਅੱਛੀ ਲੱਗੀ ਹੋਊਗੀ। ਕਮੈਂਟ ਬਾਕਸ ਵਿੱਚ ਆਪਣੇ ਆਪਣੇ ਕਮੈਂਟ ਜ਼ਰੂਰ ਦਈਓ ਮੈਨੂੰ। ਮਿਲਾਂਗੀ ਤੁਹਾਡੇ ਨਾਲ ਅਗਲੇ ਵੀਡੀਓ 'ਚ, ਉਦੋਂ ਤੱਕ ਪੜ੍ਹਦੇ ਰਹੋ, ਖੁਸ਼ ਰਹੋ।